ਦੇਖੋ, ਸਾਨੂੰ ਕਿਰਤੀ ਜ਼ਰੂਰ ਹੋਣਾ ਚਾਹੀਦਾ। ਅਸੀਂ ਤੇ ਆਪਣੇ ਰੋਲ ਮਾਡਲ ਹੀ ਇੱਦਾਂ ਦੇ ਲੋਕ ਬਣਾ ਲਏ ਆ ਜਿਹੜੇ ਆਪ ਵਿਹਲੇ ਆ, ਨਾ ਕਿਸੇ ਨੂੰ ਸਾਧ ਸੰਗ ਕੁਝ ਕਰਨ ਦੇਣਾ ਤੇ ਨਾ ਕੁਝ ਖੁਦ ਹੀ ਕਰਨਾ। ਵਿਹਲੜਪੁਣੇ ਦਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੋਈ ਥਾਂ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਤੀਆਂ ਦੀ ਗੱਲ ਕੀਤੀ ਹੈ, ਕਿਰਤੀ ਸਮਾਜ ਹੋਣਾ ਚਾਹੀਦਾ ਹੈ ਜੀ। ਜਿੰਨੇ ਵਿਹਲੜ ਲੋਕ ਹੋਣਗੇ ਓਨਾ ਹੀ ਸਮਾਜ ਗੰਧਲਾ ਹੋਊਗਾ। ਹੁਣ ਬਾਹਰਲੇ ਦੇਸ਼ਾਂ ਵਿੱਚ ਤੁਸੀਂ ਜਾਓ ਤੇ ਸਾਧ ਸੰਗ ਕਿੱਦਾਂ ਸਾਡੀਆਂ ਧੀਆਂ ਵੀ ਦੌੜ ਦੌੜ ਕਰਕੇ ਕੰਮ ਕਰ ਰਹੀਆਂ ਨੇ, ਬੱਚੇ ਕੰਮ ਕਰਦੇ ਆ, ਹਰੇਕ ਮਨੁੱਖ ਦੌੜ ਦੌੜ ਕਰਕੇ ਕੰਮ ਕਰ ਰਿਹਾ, ਤੇ ਕਿੰਨੇ ਸੋਹਣੇ ਸਮਾਜ ਨੇ ਜੀ ਉਹ। ਦੇਖੋ, ਜਿੱਥੇ ਕਿਰਤ ਹੋਊਗੀ ਨਾ, ਜਿੱਥੇ ਕਿਰਤ ਦੀ ਪ੍ਰਧਾਨਤਾ ਹੋਊਗੀ, ਉਹ ਦੇਸ਼ ਸੋਹਣੇ ਹੁੰਦੇ ਆ, ਬਹੁਤ ਸਮਾਜ ਸੋਹਣੇ ਵਸਦੇ ਆ। ਤੇ ਜਿੱਥੇ ਵਿਹਲੜਪੁਣਾ ਜ਼ਿਆਦਾ ਹੋਊਗਾ, ਬਾਬੇ ਸਾਧ ਸੰਗ ਹੱਥ ਫੜ ਕਰਕੇ ਕਿਸਮਤਾਂ ਦੱਸਣ ਵਾਲੇ ਹੋਣਗੇ, ਉੱਦਾਂ ਦੇ ਸਮਾਜ ਦੇ ਤੇ ਹਾਲਾਤ ਆਪਣੇ ਸਾਹਮਣੇ ਹੈ ਹੀ ਆ ਜਿਹੜੇ ਹੈਗੇ ਆ। ਫਿਰ ਜਿੱਥੇ ਸਾਰੇ ਕਿਰਤ ਕਰਨ ਵਾਲੇ ਹੋਣਗੇ, ਸਮਾਜ ਆਪੇ ਸੋਹਣਾ ਵਸੂ, ਘਰ ਆਪਣੇ ਸੋਹਣੇ ਵਸਣਗੇ ਫਿਰ। ਤੋ ਸਾਧ ਸੰਗਤ ਜੀ, ਇਹ ਮਹਾਂਪੁਰਖ ਸਾਰੇ ਕਿਰਤੀ, ਗੁਰਬਾਣੀ ਜਿੰਨੇ ਮਹਾਂਪੁਰਖਾਂ ਦੀ ਆ ਨਾ, ਇਹ ਸਾਰੇ 35 ਮਹਾਂਪੁਰਖ ਕਿਰਤੀ ਆ, ਕਿਰਤ ਕਰਨ ਵਾਲੇ ਆ। ਕਿਰਤ ਦਾ ਉਪਦੇਸ਼ ਦਿੱਤਾ ਇਹਨਾਂ ਨੇ। ਵਿਹਲੇ ਬੈਠ ਕਰਕੇ ਖਾਣ ਨੂੰ ਇਹਨਾਂ ਨੇ ਬਹੁਤ ਨਿੰਦਿਆ ਹੈ ਵੀ ਤੁਹਾਨੂੰ ਕਿਰਤ ਜ਼ਰੂਰ ਕਰਨੀ ਚਾਹੀਦੀ ਹੈ ਭਾਈ, ਚਾਹੇ ਕੋਈ ਛੋਟੀ ਕਰ ਲਓ, ਕਿਰਤ ਵੱਡੀ ਛੋਟੀ ਨਹੀਂ ਹੁੰਦੀ। ਕਿਰਤ ਦਾ ਕੰਮ ਇੱਕੋ ਹੁੰਦਾ ਹੈ, ਪੈਸਾ ਕਮਾਉਣਾ। ਕੋਈ ਛੋਟੀ ਦੁਕਾਨ ਦੇ ਨਾਲ ਵੀ ਪੈਸਾ ਉਹੀ ਕਮਾਉਂਦਾ ਹੈ ਤੇ ਵੱਡੇ ਮਾਲ ਵਿੱਚ ਬੈਠਾ ਬੰਦਾ ਵੀ ਪੈਸਾ ਹੀ ਕਮਾਉਂਦਾ ਹੈ ਜੀ। ਸੋ ਸਾਨੂੰ ਕਿਰਤੀ ਹੋਣਾ ਚਾਹੀਦਾ ਹੈ। ਸੋ ਪਾਤਸ਼ਾਹ ਜੀ ਮਿਹਰ ਕਰਦੇ ਨੇ, ਅਸਗਾ ਅਸ ਉਸਗਾ, ਪਰਮਾਤਮਾ ਤੇ ਮਾਇਆ ਦਾ ਮਿਲਾਪ ਹੋਇਆ ਤੇ ਸਾਰਾ ਸੰਸਾਰ ਪਰਮਾਤਮਾ ਨੇ ਇਸ ਮਾਇਆ ਤੋਂ ਰਚ ਦਿੱਤਾ ਹੈ, ਮਾਇਆ ਤੋਂ ਪੈਦਾ ਕੀਤਾ ਹੈ। ਪਰ ਪਾਤਸ਼ਾਹ ਜੀ ਮਿਹਰ ਕਰਦੇ, ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਇਹ ਸੋਹਣਾ ਬਾਗ ਕਹਿੰਦੇ ਸੰਸਾਰ ਦਾ ਪੈਦਾ ਕੀਤਾ ਰੱਬ ਜੀ ਨੇ, ਪਰਮਾਤਮਾ ਜੀ ਨੇ। ਤੇ ਨਾਚੇ ਪਿੰਦੀ ਮੈਂ ਸਾਗਰਾ, ਵੀ ਜਿਵੇਂ ਖੂਹ ਦੀਆਂ ਟਿੰਡਾਂ ਹੁੰਦੀਆਂ ਨਾ, ਤੇ ਖੂਹ ਦੀਆਂ ਟਿੰਡਾਂ ਪਾਣੀ ਦੀ ਭਰੀ ਹੋਵੇ ਤੇ ਕਿੱਦਾਂ ਪਾਣੀ ਛਲਕਾਂ ਮਾਰਦਾ ਜੀ, ਜਦੋਂ ਟਿੰਡਾਂ ਆਉਂਦੀਆਂ ਨੇ, ਇੱਕ ਪਾਸੇ ਭਰੀਆਂ ਹੁੰਦੀਆਂ, ਦੂਸਰੇ ਪਾਸੇ ਖਾਲੀ ਹੁੰਦੀਆਂ ਨੇ। ਮਹਾਰਾਜ ਕਹਿੰਦੇ ਇੱਦਾਂ ਹੀ ਇਸ ਸੰਸਾਰ ਦੀ ਖੇਡ ਆ। ਜਿਵੇਂ ਖੂਹ ਦੀਆਂ ਟਿੰਡਾਂ ਨਹੀਂ ਹੁੰਦੀਆਂ ਜੀ, ਜਦੋਂ ਮਾਲ ਚੱਲਦੀ ਹੈ, ਟਿੰਡਾਂ ਚੱਲਦੀਆਂ ਨੇ, ਜਿਨ੍ਹਾਂ ਨੇ ਟਿੰਡਾਂ ਚੱਲਦੀਆਂ ਵੇਖੀਆਂ ਉਹਨਾਂ ਨੂੰ ਪਤਾ ਵੀ ਜਦੋਂ ਖੂਹ ਚੱਲਦਾ ਹੈ, ਵਿੱਚ ਉਹਦੇ ਮਾਲਾ, ਇੱਕ ਮਾਲ ਲੱਗੀ ਹੁੰਦੀ ਹੈ, ਟਿੰਡਾਂ ਲੱਗੀਆਂ ਹੁੰਦੀਆਂ ਨੇ, ਬੱਝੀਆਂ ਹੁੰਦੀਆਂ ਨੇ ਮਾਲਾ ਦੇ ਨਾਲ, ਚੈਨ ਦੇ ਨਾਲ। ਇੱਕ ਪਾਸੇ ਉਹ ਖਾਲੀ ਹੋ ਹੋ ਕਰਕੇ ਤੁਰੀਆਂ ਜਾਂਦੀਆਂ, ਦੂਜੇ ਪਾਸੇ ਭਰ ਭਰ ਕਰਕੇ ਤੁਰੀਆਂ ਜਾਂਦੀਆਂ ਨੇ। ਦੇਖੋ ਕਿੰਨੀ ਸੋਹਣੀ ਗੱਲ ਮਹਾਰਾਜ ਨੇ ਸਮਝਾਈ। ਮਹਾਰਾਜ ਕਹਿੰਦੇ ਸੰਸਾਰ ਵੀ ਇੱਦਾਂ ਹੀ ਆ, ਇੱਕ ਪਾਸੇ ਖਾਲੀ ਹੋਈ ਜਾ ਰਿਹਾ, ਇੱਕ ਪਾਸੇ ਭਰਿਆ ਜਾ ਰਿਹਾ ਹੈ ਜੀ।
ਇੱਕ ਪਾਸੇ ਸਰੀਰ ਦੁਨੀਆ ਵਿੱਚੋਂ ਤੁਰੇ ਜਾ ਰਹੇ ਆ, ਇੱਕ ਪਾਸੇ ਨਵੇਂ ਸਰੀਰ ਪੈਦਾ ਵੀ ਹੋ ਰਹੇ ਦੁਨੀਆ ਦੇ ਵਿੱਚ। ਇੱਕ ਪਾਸੇ ਟਿੰਡਾਂ ਖਾਲੀ ਹੋਈ ਜਾ ਰਹੀਆਂ, ਇੱਕ ਪਾਸੇ ਇਹ ਭਰੀਆਂ ਜਾ ਰਹੀਆਂ ਹਨ। ਜੈਸੇ ਹਰ ਹਟ ਕੀ ਮਾਲ ਟਿੰਡ ਲਗਤ ਇੱਕ ਸਖਨੀ ਹੋਰ ਭਰੀਅਤ ਹੈ। ਕਹਿੰਦੇ ਦੇਖ ਲਓ, ਜਿਵੇਂ ਖੂਹ ਚੱਲਦਾ ਹੈ ਨਾ, ਖੂਹ ਦੀਆਂ ਟਿੰਡਾਂ ਤੋਂ ਵੀ ਤੁਸੀਂ ਸਿੱਖ ਸਕਦੇ ਹੋ। ਜਿਵੇਂ ਇੱਕ ਪਾਸੇ ਉਹ ਭਰੀਆਂ ਜਾਂਦੀਆਂ, ਇੱਕ ਪਾਸੇ ਖਾਲੀ ਹੋ ਹੋ ਕਰਕੇ ਤੁਰੀਆਂ ਆਉਂਦੀਆਂ ਨੇ, ਇੱਦਾਂ ਕਹਿੰਦੇ ਸੰਸਾਰ ਹੈ, ਇੱਕ ਪਾਸੇ ਭਰਿਆ ਜਾ ਰਿਹਾ, ਇੱਕ ਪਾਸੇ ਖਾਲੀ ਵੀ ਹੋ ਰਿਹਾ ਹੈ। ਕਿਸੇ ਪਾਸੇ ਦੇਖੋ ਵਿਆਹ ਦੇ ਵਾਜੇ ਵੱਜ ਰਹੇ ਆ ਜੀ, ਤੇ ਕਿਸੇ ਪਾਸੇ ਘਰ ਵਿੱਚ ਸੋਗ ਵੀ ਪਿਆ ਹੋਇਆ। ਕਿਸੇ ਪਾਸੇ ਬੱਚਾ ਘਰ ਦੇ ਵਿੱਚ ਪੈਦਾ ਹੋ ਰਿਹਾ, ਧੀ ਪੈਦਾ ਹੋ ਰਹੀ, ਪੁੱਤਰ ਪੈਦਾ ਹੋ ਰਿਹਾ, ਵਾਜੇ ਵੱਜ ਰਹੇ ਆ ਜੀ, ਖੁਸ਼ੀ ਆ, ਖੇੜਾ ਹੈ। ਤੇ ਮਹਾਰਾਜ ਕਹਿੰਦੇ ਇਹ ਵੀ ਸੱਚਾਈ, ਕਿਸੇ ਪਾਸੇ ਰੋਣਾ ਵੀ ਹੈ, ਸਰੀਰ ਤੁਰੇ ਵੀ ਜਾ ਰਿਹਾ, ਆ ਵੀ ਰਿਹਾ, ਭਰਿਆ ਵੀ ਜਾ ਰਿਹਾ ਤੇ ਖਾਲੀ ਵੀ ਹੋ ਰਿਹਾ। ਸੰਸਾਰ ਨਾਲੋਂ ਨਾਲ ਹੀ ਬਣੀ ਜਾ ਰਿਹਾ, ਨਾਲੋਂ ਨਾਲ ਹੀ ਖਾਲੀ ਵੀ ਹੁੰਦਾ ਜਾ ਰਿਹਾ ਹੈ। ਸੋ ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰ ਕਰਦੇ, ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ, ਜਿਵੇਂ ਖੂਹ ਦੀਆਂ ਟਿੰਡਾਂ।